ਚੋਟੀ ਚੋਟੀ ਦੇ ਮੱਲ ਪੈਂਦੇ ਜਾ ਰਹੇ ਆ ਤੇ ਮੇਰੇ ਵਾਲੇ ਮਾਈਕ ਤੇ ਹਰਦੀਪ ਰੰਧਾਵਾ।
ਤੇਲ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ। ਅਮਰਤ ਔਲਖਾਂ ਵਾਲਾ, ਔਲਖਾਂ ਵਾਲਾ, ਹਰਖ ਗਿਆ ਮੇਰੇ ਮਿੱਤਰੋ।
ਚਾਰ ਜਾਫੀ ਹੈ ਅਮਰਤ ਔਲਖਾਂ ਵਾਲੇ ਨੇ ਤਾਂ ਕਹਿੰਦੇ ਜੱਫੇ ਲਾ ਲਾ ਕੇ ਐ ਕਹਿੰਦੇ।
ਔਰ ਸਰਬਣਾ 1000 ਅਮਰਤ ਵਾਸਤੇ।
ਲਓ ਸਾਹਮਣੇ ਪਾਸੇ ਕਬੱਡੀ ਫਰੀਦ, ਇਹਦਾ ਕੋਟਲਾ ਪਿੰਡ ਹੈ ਮਹਿਤੇ ਦੇ ਲਾਗੇ। ਤੇ ਆਹ ਅਮਰਤ ਔਲਖਾਂ ਵਾਲਾ।
ਕਰਦੇ ਫੇਰ ਗੱਲ ਸੋਹਣਿਆ। ਲੈ ਰੇਡ ਪਾਉਣ ਦੇ ਵਾਸਤੇ ਮੇਰੇ ਮਿੱਤਰੋ, ਇਹ ਕੀਪਾ ਜਾਫੀ ਹੁਸੈਨ ਗੁੱਜਰ, ਇਹ ਬੜਾ ਟੌਪ ਦਾ ਜਾਫੀ ਹੈ ਤੇ ਰੇਡਰ ਵੀ ਫੱਕਰ ਰੇਡਰ ਹੈ, ਬੜਾ ਸਿਰੇ ਦਾ ਰੇਡਰ ਹੈ। ਹੁਣ ਸਿਰੇ ਨਾਲ ਸਿਰੇ ਦੇ ਖਹਿੰਦੇ ਆ ਵਿੱਚ ਮੈਦਾਨੇ। ਬਾਬਾ ਭਾਈ ਮੰਝ ਸਾਹਿਬ ਦੇ ਮੇਲੇ ਉੱਤੇ ਪਟਾਕੇ ਪੈਂਦੇ ਆ। ਹੁਸੈਨ ਗੁੱਜਰ ਹੈ, ਹੁਸੈਨ ਗੁੱਜਰ ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਬਾਬਾ ਮੰਜ ਸਾਹਿਬ ਮੇਲੇ ਤੇ ਜਾ ਰਹੇ ਹਾਂ। ਨਾਲੇ ਉੱਥੇ ਕਬੱਡੀ ਕੱਪ ਵਾ। ਸਾਰੇ ਜਾਣੇ ਬਲੌਗ ਨਾਲ ਜੁੜੇ ਰਹੋ, ਅਗਾੜੀ ਤੁਹਾਨੂੰ ਆਪਾਂ ਬਲੌਗ ਦਿਖਾਲਦੇ ਹਾਂ।
ਛਕ ਲਓ ਭਾਈ, ਛਕ ਲਓ, ਗੁਰੂ ਘਰ ਦੇ ਲੰਗਰ ਚੱਲ ਰਹੇ ਆ। ਵਾਹਿਗੁਰੂ ਗਰਮਾ ਗਰਮ। ਸੱਚਾ ਪਾਤਸ਼ਾਹ, ਮੇਰੀ ਭੈਣ ਅਰਦਾਸ ਕਰਾ ਕੇ ਗਈ, ਬੱਚਿਆਂ ਦੇ ਪੇਪਰ ਹੋ ਰਹੇ ਆ। ਬੱਚੇ ਪਾਸ ਹੋ ਜਾਣ, ਸਤਿਗੁਰੂ ਪਾਤਸ਼ਾਹ ਜੀ, ਬੱਚਿਆਂ ਦੇ ਮਿਹਰਾਂ ਪਾਇਆ।
ਕੰਮ ਛੇਤੀ ਕਰਾ ਦੇ। ਹਾਂ।
ਠੀਕ ਆ।
ਬਾਈ ਔਰਖ ਦੀ ਲੈ ਆਈਏ ਮੁੰਡਿਆਂ ਨੂੰ।
10 ਅਕਤੂਬਰ ਨੂੰ ਪਿੰਡ ਭਰਥ ਮੇਲਾ ਹੋਵੇਗਾ। ਭਰਥ ਆ ਜਿਓ ਤੁਸੀਂ ਤੇ ਲੱਗਦੇ ਤੁਹਾਡਾ ਇਨਾਮ ਕੱਟੀਏ। ਅਸੀਂ ਤਾਂ ਚਾਹੁੰਦੇ ਉਹਨਾਂ ਨੂੰ ਹੋਰ ਆਪਾਂ ਇਨਾਮ ਦਈਏ, ਪਰ ਜਦੋਂ ਤੁਸੀਂ ਟਾਈਮ ਨਾਲ ਨਹੀਂ ਆਉਂਦੇ, ਸਾਥ ਨਹੀਂ ਦਿੰਦੇ, ਤੇ ਸਾਡਾ ਜੀਅ ਕਰਦਾ ਹੈ। ਕਹਿੰਦੇ ਅਸੀਂ 5 ਮਿੰਟ ਹੋਰ ਉਡੀਕਣਾ ਹੈ, ਜੇ ਟੀਮਾਂ ਆਉਂਦੀਆਂ ਨੇ ਠੀਕ ਹੈ, ਨਹੀਂ ਤਾਂ 5000 ਰੁਪਇਆ ਕੱਢ ਕੇ ਇੱਕ ਪਾਸੇ ਪਾ ਲੈਣ ਲੱਗੇ ਆ। ਪ੍ਰਾਈਜ਼ ਦੇ ਵਿੱਚੋਂ ਅਸੀਂ 5000 ਰੁਪਇਆ ਉਹ ਕੱਟਣ ਲੱਗੇ ਆ। ਜੇ 5 ਮਿੰਟਾਂ 'ਚ ਟੀਮ ਨਹੀਂ ਆਉਂਦੀ ਤੇ ਆਪਾਂ ਜੁਰਮਾਨਾ ਦੇਵਾਂਗੇ ਉਹਨਾਂ ਨੂੰ, ਜੁਰਮਾਨਾ ਕਰਾਂਗੇ।
ਭਰਾ ਕਹਿੰਦੇ ਆ ਵੀ ਇਹ ਕਮੇਟੀ ਓਦਾਂ ਦੀ ਐ। ਚੋਟੀ ਚੋਟੀ ਦੇ ਮੱਲ ਪੈਂਦੇ ਜਾ ਰਹੇ ਆ ਤੇ ਮੇਰੇ ਵਾਲੇ ਮਾਈਕ ਤੇ ਹਰਦੀਪ ਰੰਧਾਵਾ ਸਾਹਿਬ ਹੈ, ਵੱਡੇ ਬੁਲਾਰੇ ਨੇ, ਸੀਨੀਅਰ ਬੁਲਾਰੇ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਹੁੰਦੀ ਹੈ, ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਹੁੰਦੀ ਹੈ, ਭਰਾ ਦੀ ਵੱਡੀ ਮੰਗ ਹੈ, ਬਹੁਤ ਵੱਡਾ ਸਤਿਕਾਰ। ਔਰ ਬੁਲਟ ਭਰਾ ਦਾ ਵੀ ਸਤਿਕਾਰ ਕਰਦੇ ਆ, ਸ਼ਿਵ ਜੋਧੇ ਵਾਲੇ ਦਾ ਸਤਿਕਾਰ ਕਰਦੇ ਆ, ਬਰਾੜ ਸਾਹਿਬ ਦਾ ਸਤਿਕਾਰ, ਬਲ ਚੜਾਰੀ ਸਾਹਿਬ ਤੇ ਦਾਸ ਬਿੱਕਾ ਲਾਹੌਰੀਆ।
ਮੰਨੂ ਯੂਕੇ ਵਾਲੇ ਵੀਰ ਦੇ ਨਾਂ ਤੇ ਵੱਡੇ ਮਾਣ ਸਨਮਾਨ ਆਏ ਐ, ਕਹਿੰਦਾ ਚੜ੍ਹਦੀਆਂ ਕਲਾਂ ਮਾਣੇ। ਤੁਸੀਂ ਹੁਣ ਆਉਂਦੇ ਆ ਇਦਾਂ। ਭਾਜੀ ਆਇਆ ਕਰੋ ਟਾਈਮ ਨਾਲ ਮੇਰੇ ਵੀਰੋ। ਰੰਧਾਵਾ ਜਾਂ
ਹੈਲੋ, ਬੁਲਟ।
ਪਹਿਲਾ ਹਾਫ ਮਨਜੀਤ ਬੁਲਟ ਤੇ ਨਾਲ ਹਰਦੀਪ ਰੰਧਾਵਾ।
ਆ ਜਾ, ਆ ਜਾ।
ਲਾਵਾਂਗੇ ਇਸ ਮੈਚ ਦੇ ਵਿੱਚ, ਤੁਹਾਡਾ ਦਿਲ ਜਿੱਤਾਂਗੇ। ਇੱਕ ਪਲੇਅਰ ਦੀ ਮੰਗ ਸੀ ਬੁਲਟ ਖੀਰਾ ਵਾਲੀਏ ਦੀ। ਬੁਲਟ ਖੀਰਾ ਵਾਲੀਆ ਇੱਥੇ ਆਇਆ ਹੈ, ਪਰ ਕਿਸੇ ਕਾਰਨ ਨਹੀਂ ਖੇਡ ਸਕਿਆ, ਜਾਂ ਸਿਹਤ ਢਿੱਲੀ ਸੀ ਜਾਂ ਉਂਝ ਮੇਰੇ ਵੀਰੋ ਵੀਰ ਨੂੰ ਕੰਮ ਹੋਊਗਾ ਜਾਂ ਲੇਟ ਆਇਆ ਹੋਵੇਗਾ, ਪਰ ਬੁਲਟ ਖੀਰਾ ਵਾਲੀਆ ਇੱਥੇ ਅਮਰਤ ਔਲਖ ਵਾਲੇ ਦੇ ਕਹਿਣ ਉੱਤੇ ਪਿਆਰ ਭਰੇ ਸੱਦੇ ਤੇ ਆਇਆ ਸੀ। ਜੇ ਬੁਲਟ ਇੱਥੇ ਹੈਗਾ ਹੈ ਤੇ ਉਹ ਵੀਰ, ਹਾਂ। ਨਹੀਂ, ਕਹਿੰਦਾ ਗੁਰੂ ਘਰ ਹੈ ਲਾਗੇ ਤੇ ਗਾਣਾ ਗਾਉਂਦੇ ਚੰਗੇ ਨਹੀਂ ਲੱਗਦੇ, ਪਰ ਉਹਦਾ ਇਹਨੇ ਰੀਝ ਪੂਰੀ ਕਰ ਦੇਣੀ ਸੀ। ਚਲੋ ਐਕਸ਼ਨ ਲਵਾਉਣੇ ਆ, ਐਕਸ਼ਨ ਦੇਖਣਾ ਚਾਹੁੰਦੇ ਤੇ ਕਦੀ ਤਾੜੀਆਂ ਲਾ ਦਿਓ। ਐਕਸ਼ਨ ਦੀਪ ਲਾਊਗਾ ਮੇਰੇ ਵੀਰੋ, ਇਹ ਸਾਡੀ ਕਬੱਡੀ ਦਾ ਐਕਸ਼ਨ ਵਾਲੀ ਮਸ਼ੀਨ ਹੈ। ਭਾਜੀ ਦੂਜੀ ਟੀਮ ਗਰਾਊਂਡ 'ਚ ਆਵੇ, ਇਹ ਟੀਮ ਆ ਚੁੱਕੀ ਹੈ ਮੇਰੇ ਨਾਲ ਵੀਰ ਮਨਜੀਤ।
ਆਓ ਜੀ ਦੂਸਰੀ ਟੀਮ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਭਲਵਾਨ ਆ ਗਏ ਆ ਗਰਾਊਂਡ ਵਿੱਚ। ਚੀਮਾ ਖੁੱਡੀ, ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਕਬੱਡੀ ਕਲੱਬ ਚੀਮਾ ਖੁੱਡੀ।
ਸਰਚ ਕੀਤਾ ਖਾੜਕੂ ਯੋਧਾ, ਹੱਥ ਵਿੱਚ ਫੜਿਆ ਤੀਰ ਤੇ ਨਾਂ ਸੀ ਭਿੰਡਰਾਂ ਵਾਲਾ ਉਹਦਾ। 6 ਫੁੱਟ ਸੀ ਕੰਧ ਉਸ ਦਾ, ਬਾਹਾਂ ਲੰਬੀਆਂ ਲੰਬੀਆਂ, ਵੇਖ ਚਿਹਰੇ ਤੇ ਨੂਰ ਜਿਹਦੇ ਸਰਕਾਰਾਂ ਵੀ ਸੀ ਕੰਬੀਆਂ। ਲੋਕੀ ਕਹਿੰਦੇ ਸਨ ਤੇ ਉਸ ਨੂੰ ਪੁਲਿਸ ਖਾੜਕੂ ਕਹਿੰਦੀ।
ਬਹੁਤ ਸੋਹਣਾ, ਬਹੁਤ ਸੋਹਣਾ ਵੀਰ ਨੇ ਬੋਲਿਆ ਹੈ। ਮਾਣ ਹੈ। ਇਧਰ ਗਰਾਊਂਡ ਦੇ ਵਿੱਚ ਜਿਹੜੇ ਗੱਭਰੂ ਕਬੱਡੀ ਵਾਲੇ ਬਣੇ, ਮੈਦਾਨ ਦੀ ਸ਼ਾਨ ਹੈ ਰਾਜਾ ਪੱਧਰੀ ਵਾਲਾ ਮੇਰੇ ਵੀਰੋ, 10-10 ਲੱਖ ਦੇ ਜੱਫੇ ਲਾ ਕੇ ਰਿਕਾਰਡ ਪੈਦਾ ਕੀਤੇ ਹੈ। ਥੋੜੇ ਦਿਨਾਂ ਬਾਅਦ ਮੇਰੇ ਵੀਰੋ ਰਾਜੇ ਪੱਧਰੀ ਵਾਲੇ ਨੂੰ ਮਾਣ ਸਨਮਾਨ ਦੇ ਵਿੱਚ ਗੱਡੀ ਮਿਲਣੀ ਹੈ। ਇਸ ਵੀਰ ਦੀ ਕੀਤੀ ਮਿਹਨਤ ਕਰਕੇ ਇਹ ਮਾਣ ਹੋ ਰਹੇ ਹੈ। ਔਲਖਾਂ ਵਾਲਾ ਅਮਰਤ ਖੇਡ ਮੈਦਾਨ ਦੇ ਵਿੱਚ ਹੈ, ਨਾਲ ਉਹਦਾ ਪਰਛਾਵਾਂ ਬਣ ਕੇ ਰਹਿੰਦੇ ਆ ਜਗਨ ਪੰਨੂ ਹੋਣੀਂ ਤੇ ਨਾਲ ਸਾਡਾ ਵੀਰ ਹੈ ਜੇਪੀ ਕੋਹਾੜ, ਅਮਰਤ ਔਲਖਾਂ ਵਾਲੇ ਉੱਤੇ ਮਾਣ ਕਰਦਾ ਹੈ। ਕਰਨ ਔਲਖਾਂ ਵਾਲਾ ਵੀ ਗਰਾਊਂਡ ਦੇ ਵਿੱਚ ਹੈ। ਸਾਨੂੰ ਮਾਣ ਪਾਸੋਂ ਵਿਪਨ ਬਾਗਿਆਂ ਵਾਲੇ ਦਾ ਤੇ ਛੋਟੇ ਚੱਕੀ ਰਮਦਾਸ ਦਾ ਹਰ ਜੱਫਾ 500 ਦਾ ਹੋਵੇਗਾ। ਹਰਪਿੰਦਰ USA ਜਿਹਨੇ ਪਹਿਲਾ ਇਨਾਮ ਦਿੱਤਾ ਮੇਰੇ ਵੀਰੋ।
ਨਾਨਕਸਰ ਦੀ ਟੀਮ ਔਲਖਾਂ ਵਾਲੇ ਬਾਊ ਦੀ ਸਪੋਰਟ ਕਰਦਾ ਰਿੰਕੂ ਭੱਟੀ ਵਾਲੀਆ ਭਲਵਾਨ ਸਾਡਾ।
ਮੇਰਾ ਮੇਰੇ ਮਿੱਤਰੋ, ਜਸ਼ਨ ਆਲਮਗੀਰੀ ਦੀਆਂ ਅਗਲੀਆਂ ਤਿੰਨ ਰੇਡਾਂ 1100, ਦੀਪ ਦੀਆਂ ਤੇ ਜਸ਼ਨ ਦੀਆਂ ਅਗਲੀਆਂ ਰੇਡਾਂ 1100 ਦੀਆਂ। ਆ ਹੈ ਕਹਿੰਦੇ ਕਾਲੀ ਲੋਪੋਕੇ ਵਾਲਾ, ਮਾਂ ਲਵਪ੍ਰੀਤ ਆਖਦਾ ਹੈ, ਹੌਲੀ ਹੌਲੀ, ਹੌਲੀ ਹੌਲੀ, ਸਰਨਾ ਰੁਕਦਾ ਸਰਵਣਿਆ, ਹਲੇ ਰੁਕਦਾ, ਹੌਲੀ ਹੌਲੀ ਆਪਾਂ ਲਾਉਂਦੇ ਆ। ਇਧਰਲੇ ਪਾਸੇ ਵੇਖਦੇ ਆ ਪੁੱਠੀ ਕੈਂਚੀ। ਆਹ ਮੁੰਡੇ ਬਾਰੇ ਆਖਿਆ ਮੈਂ ਨਿਊਜ਼ੀਲੈਂਡ ਵਾਲਿਆਂ ਨੂੰ, ਇਹ ਹੱਕਦਾਰ ਹੈ, ਪਰ ਰੇਡਰ ਵੀ ਕਹਿੰਦੇ ਸਿਰੇ ਦਾ। ਪਰ ਸਮਾਂ
ਭਾਜੀ ਪਛਾਣ ਹੋ ਲਓ, ਪਛਾਣ ਹੋ ਲਓ।
ਪਿੱਛੇ ਪਿੱਛੇ ਹੋ ਮਿੱਤਰੋ, ਬਹਿ ਜਾ, ਬਹਿ ਜਾ, ਹੋਈ ਪਈ ਹੈ ਰੇਡ ਪਾਉਣ ਦੇ ਵਾਸਤੇ। ਇਹ ਹੈ ਨੌਜਵਾਨ ਫਰੀਦ, ਦੂਸਰੇ ਪਾਸੇ ਸਰਦਾਰ ਦਰਸ਼ਨ ਸਿੰਘ ਦਾ ਪੁੱਤਰ, ਮਾਣ ਹੈ ਸਾਡੀ ਖੇਡ ਕਬੱਡੀ ਦਾ। ਇਹ ਹੈ ਅਮਰਤ ਔਲਖਾਂ ਵਾਲਾ। ਉਹ ਮੇਰੇ ਪੰਜਾਬੀ ਵੀਰੋ, ਫਾਰਚੂਨਰ ਗੱਡੀ ਮਾਨ ਸਨਮਾਨ ਦੇ ਵਿੱਚ ਮਿਲੀ ਹੋਈ ਹੈ। ਇਹਨੇ ਕਹਿੰਦੇ ਨਵਾਂ ਟਰੈਕਟਰ ਵੀ ਜਿੱਤਿਆ ਸੀ ਨੰਗਲ ਅੰਬੀਆਂ ਦੇ ਕੱਪ ਵਿੱਚੋਂ ਅੱਜ।
ਆਵਾ ਸ਼ੇਰੋ, ਚੱਕ ਲਓ ਮੈਕ, ਕਰਦੇ ਫੇਰ ਗੱਲ ਸੋਹਣਿਆ।
ਲਾ ਰੇਡ ਪਾਉਣ ਦੇ ਵਾਸਤੇ ਮੇਰੇ ਮਿੱਤਰੋ, ਇਹ ਕੀਪਾ ਜਾਫੀ ਹੁਸੈਨ ਗੁੱਜਰ, ਇਹ ਬੜਾ ਟੌਪ ਦਾ ਜਾਫੀ ਹੈ ਤੇ ਰੇਡਰ ਵੀ ਫੱਕਰ ਰੇਡਰ ਹੈ, ਬੜਾ ਸਿਰੇ ਦਾ ਰੇਡਰ ਹੈ। ਹੁਣ ਸਿਰੇ ਨਾਲ ਸਿਰੇ ਦੇ ਖਹਿੰਦੇ ਆ ਵਿੱਚ ਮੈਦਾਨੇ। ਬਾਬਾ ਭਾਈ ਮੰਝ ਸਾਹਿਬ ਦੇ ਮੇਲੇ ਉੱਤੇ ਪਟਾਕੇ ਪੈਂਦੇ ਆ। ਹਸੈਨ ਗੁੱਜਰ ਹੈ, ਹਸੈਨ ਗੁੱਜਰ ਹੈ।
ਹਰਪਿੰਦਰ USA ਦੇ ਵੱਲੋਂ ਹਸੈਨ ਗੁੱਜਰ।
ਤੇ ਜੱਟ ਅੱਕਿਆ ਵੀ ਮਾੜਾ ਤੇ ਜੱਟ ਡੱਕਿਆ ਵੀ ਮਾੜਾ, ਜੱਟ ਅੱਕਿਆ ਵੀ ਮਾੜਾ। ਉਹ ਸਾਹਮਣੇ ਪਾਸੇ ਚਾਰ ਜਾਫੀ ਹੈ ਕਿ ਮਾਣ ਨਾਲ ਆਖਦੇ ਕਿ ਅਸੀਂ ਪਿੰਡਾਂ ਵਾਲੇ ਆ, ਜਾਣਦੇ ਆ ਲੋਕੀ ਅਸੀਂ। ਤੇ ਘੁੱਕੇ ਦੀ ਪੈ ਰਹੀ ਆ ਵੀਰੇ, ਕਰ ਗੱਲ ਮੁੰਡੇ ਦੀ।
ਲਓ ਆਇਆ ਨੌਜਵਾਨ ਘੁੱਕਾ ਸੰਧਵਾਂ ਦੀ ਧਰਤੀ ਦਾ ਅਗਲੀ ਰੇਡ ਪਾਉਣ। ਸ਼ਿਵ ਜਿਹੜੀ ਇਧਰੋਂ ਕਬੱਡੀ ਪੈਣੀ ਹੈ ਨਾ, ਔਲਖਾਂ ਦੀ ਨਾਨਕਸਰ ਟੀਮ ਵੱਲੋਂ ਹਰ ਕਬੱਡੀ ਤਿੰਨ ਤਿੰਨ ਕਬੱਡੀਆਂ ਹਰ ਇੱਕ ਰੇਡਰ ਦੀਆਂ 1100-1100 ਦੀਆਂ। ਵੀਰ ਹਰਪਿੰਦਰ USA ਵੱਲੋਂ ਆਹ ਕਬੱਡੀ ਘੁੱਕੇ ਹੀ ਹੈ। ਸਭਾ ਪਿੰਡ ਸ਼ੰਕਰ ਜਹਾਨ ਦੀਆਂ ਗੱਲਾਂ ਚੱਲੀਆਂ ਕਬੱਡੀ ਦੇ ਵਿੱਚ। ਪਰ
ਯੂਰਪ ਨੇ ਮੇਰੇ ਮਿੱਤਰੋ ਮੇਰੀ ਗਰੀਬੀ ਘਰ ਦੀ ਕੱਢੀ ਹੈ, ਮੈਂ ਯੂਰਪ ਦਾ ਸਦਾ ਰਿਣੀ ਰਵਾਂਗਾ ਮੇਰੇ ਮਿੱਤਰੋ। ਇੰਗਲੈਂਡ ਵਾਲੇ ਵੀਰਾਂ ਦਾ, ਕੈਨੇਡਾ ਵਾਲਿਆਂ ਦਾ, ਪ੍ਰਮੋਟਰਾਂ ਦਾ ਧੰਨਵਾਦ। ਆਹ ਰੇਡ ਕਹਿੰਦੇ 1100 ਦੀ ਹੈ। ਮਨਵੀਰ ਢਿੱਲੋਂ, ਗੁਰਵੀਰ ਢਿੱਲੋਂ ਤੇ ਕਾਲੂ ਮਸਕਤ। ਆਹ ਰੇਡ ਤੇ 1100, ਯਾਨੀ ਕਾਲੀ ਭੱਜ ਜਾ, ਕਾਲੀ ਕਾਲੀ ਕਰ ਜਤਨ। ਪਰ ਦੂਸਰੇ ਪਾਸੇ ਜਾਫੀ ਨੇ ਚਾਰੋਂ ਖਾਨੇ ਚਿੱਤ ਕਰ ਦਿੱਤੇ ਐ। ਇਹ ਆ ਕਹਿੰਦੇ ਗਿਨੀ।
ਹਰਪਿੰਦਰ ਦੇ ਵੱਲੋਂ, ਅਮਰੀਕਾ ਵਾਲੇ ਵੀਰ ਦੇ ਵੱਲੋਂ 1100 ਦੀ ਦੂਜੀ ਪੈ ਰਹੀ ਹੈ। 500 ਦਿੱਤਾ ਜਾਵੇਗਾ। ਸੋਢੀ ਪੰਨੂ ਕਹਿੰਦਾ ਵੀ ਸਾਡੇ ਜਾਫੀ ਦੇ ਜੱਫਾ ਲਾਉਣਗੇ। ਬਿਨਾਂ ਪੰਨੂ ਕਹਿੰਦਾ ਵੀ ਸਾਡੇ ਜਾਫੀ ਸ਼ਹੀਦ ਭਾਈ ਯੁਵਰਾਜ ਕਾ ਖਾਲਸਾ, ਲਿਸ਼ਕਦਾ ਸਰੀਰ, ਪੈਣ ਪੱਟਾਂ ਵਿੱਚ ਘੁੱਗੀਆਂ, ਸਾਨ੍ਹਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਝੀਆਂ। ਅਮਰਤ ਔਲਖਾਂ ਵਾਲਾ, ਔਲਖਾਂ ਵਾਲਾ ਹਰਖ ਗਿਆ ਮੇਰੇ ਮਿੱਤਰੋ। ਆਹ ਸਾਹਮਣੇ ਸਾਡਾ ਵੀਰ ਯੂਰਪ ਵਾਲਾ ਮਨੂ ਕਹਿੰਦਾ ਵੀ 500 ਔਲਖਾਂ ਵਾਲੇ ਅਮਰਤ ਦੇ ਲਈ ਹੈ। ਆਹ ਰਾਏ ਵੀਰ ਵਾਲਾ ਸਤਿਕਾਰ।
ਆਇਆ ਨੰਬਰ ਵਾਲੇ ਨੂੰ ਨੰਬਰ ਲਿਖ ਲੈਣ ਦੇ ਸੋਹਣਿਆ। ਉਹ ਸਾਹਮਣੇ ਪਾਸੇ ਅਮਰਤ ਲੋਪੋਕੇ ਵਾਲਾ ਤੇ ਚਾਰ ਜਾਫੀ ਅਮਰਤ ਔਲਖਾਂ ਵਾਲਾ, ਗਿਨੀ ਮਹਿਮਦ ਵਾਲੀਆ, ਰਾਜਾ ਪੱਧਰੀ ਦੀ ਧਰਤੀ ਦਾ ਤੇ ਆ ਹੈ ਹੁਸੈਨ ਗੁੱਜਰ। ਅਮਰਤ ਦੀ ਪੈਂਦੀ ਕਬੱਡੀ ਉੱਤੇ ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦਾ ਠੱਠੇ ਪਿੰਡ ਦਾ ਹੁਸੈਨ ਗੁੱਜਰ ਤੇ ਅਮਰ
ਠੱਠਾ ਵਾਲੇ ਨੂੰ ਰੇਡ ਪਾਉਣ ਦੇ ਲਈ ਵਧਿਆ ਹੋਇਆ ਕੁਲਦੀਪ ਸਿੰਘ। 28 ਸਤੰਬਰ ਨੂੰ ਤੁਹਾਡੇ ਕੋਲ ਹੀ ਪਿੰਡ ਕੀਰੀ ਮੇਲਾ ਵੱਡੇ
ਦੇਵ ਜੀ ਮਹਾਰਾਜ, ਇਹਨਾਂ ਦੇ ਚਰਨ ਸੇਵਕ ਹੋਏ ਐ ਕਿ ਮੱਝ ਪਿਆਰਾ, ਗੁਰੂ ਕੇ ਗੁਰੂ ਮੱਝ ਪਿਆਰਾ। ਲਓ ਸਾਹਮਣੇ ਪਾਸੇ ਕਬੱਡੀ ਫਰੀਦ, ਇਹਦਾ ਕੋਟਲਾ ਪਿੰਡ ਹੈ ਮਹਿਤੇ ਦੇ ਲਾਗੇ। ਤੇ ਆਹ ਟਾਪ ਆ ਗਿਆ ਅਮਰਤ ਔਲਖਾਂ ਵਾਲਾ। ਤੇ ਜਦੋਂ ਗੱਲ ਅਣਖਾਂ ਤੇ ਆਣ ਖੜ ਜੇ, ਫੇਰ ਵਰਤਾਉਂਦੇ ਨਹੀਂ ਉਹ ਮਿੱਤਰ ਖੈਰ ਬੱਲਿਆ, ਫੇਰ ਵਰਤਾਉਂਦੇ ਨਹੀਂ ਉਹ ਸੱਜਣ ਖੈਰ ਬੱਲਿਆ। ਰੇਡ ਪਾਉਣੀ ਭੀਮ ਚੱਲਿਆ ਬੁਲਟ।
ਸਤਿਕਾਰ ਹੈ ਸਾਰੇ ਵੀਰਾਂ ਦਾ। ਸਕੋਰ ਨੇ ਜੀ ਹਾਫ ਸਮੇਂ ਤੱਕ ਬਾਬਾ ਯੁਵਰਾਜ ਸਿੰਘ ਤੂਫਾਨ ਕਬੱਡੀ ਕਲੱਬ ਚੀਮਿਆਂ ਦੇ 11, ਸ਼ਹੀਦ ਭਾਈ ਮਾਨ ਸਾਹਿਬ ਕਬੱਡੀ ਕਲੱਬ ਮਾੜੀ ਪਰਮਾ ਪਲੱਸ ਬਾਬਾ ਨੰਦਾ ਜੀ ਦੇ ਔਰ ਖੜੇ ਬੁਲਾਰਿਆਂ ਦੇ ਲਈ 5-500 ਸਾਡੇ ਸੋਢੀ ਪੰਨੂ ਸਾਹਿਬ ਉਹਨਾਂ ਦੇ ਵੱਲੋਂ ਹਜ਼ਾਰ।
ਨਿਵਾਸੀ ਸੰਤ ਮਹਾਂਪੁਰਖ ਬਾਬਾ ਲੱਖਾ ਸਿੰਘ ਜੀ, ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਦਾ, ਜਥੇਦਾਰ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖਾਂ ਦਾ ਕੋਟ ਕੋਟ ਧੰਨਵਾਦ ਹੈ। ਜਥੇਦਾਰ ਬਾਬਾ ਜਗੀਰ ਸਿੰਘ ਜੀ, ਮੇਜਰ ਸਿੰਘ ਜੀ ਤੇ ਨਾਲ ਸਤਿਕਾਰਯੋਗ ਚਾਚਾ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਰੇਸ਼ਮ ਸਿੰਘ ਜੀ ਹੋਣਾਂ ਦਾ। ਆਓ ਸਾਹਮਣੇ ਪਾਸੇ ਬੈਸਟ ਬਣਨ ਨੂੰ ਫਿਰਦਾ ਹੈ, ਕਿਉਂਕਿ ਇਲਾਕਾ ਹੈ। ਮੈਂ ਪਹਿਲਾਂ ਦੱਸਿਆ ਨਾ ਕਿ ਗੱਲ ਜਦੋਂ ਅਣਖਾਂ ਤੇ ਆਣ ਖੜ ਜੇ, ਫੇਰ ਵਰਤਾਉਂਦੇ ਨਹੀਂ ਉਹ ਖੈਰ ਬੱਲਿਆ। ਅਮਰਤ ਔਲਖਾਂ ਵਾਲਾ ਤੇ ਕੀਪਾ ਧੱਕ ਧੱਕ ਕੇ ਲੈ ਗਿਆ। ਤੇ ਲੱਗ ਰਹੇ ਆ ਨਾ ਤਿੰਨ ਤਿੰਨ ਰੇਡਾਂ, ਜਿੰਨੇ ਵੀ ਰੇਡਰ ਹੈ ਉਹਨਾਂ ਰੇਡਾਂ ਦੇ ਪੈਸੇ ਲੱਗ ਰਹੇ ਆ। ਜੇ ਉਹ ਜਾਫੀ ਜੱਫਾ ਲਾ ਜਾਂਦਾ ਉਹਨਾਂ ਨੂੰ, ਤੇ ਭਾਜੀ ਉਹ ਜਾਫੀਆਂ ਨੂੰ ਜੱਫਿਆਂ ਦੇ ਪੈਸੇ ਵੀ ਦਿੱਤੇ ਜਾਣ, ਜੋ ਸਾਡੇ ਵੀਰ ਧਿਆਨ ਦੇਣ। ਇਧਰਲੇ ਪਾਸੇ ਅਮਰਤ ਔਲਖਾਂ ਵਾਲੇ ਨੇ ਜੱਫਾ ਲਾ ਦਿੱਤਾ ਹੈ। ਅਮਰਤ ਔਲਖਾਂ ਵਾਲਾ ਇਲਾਕੇ ਦਾ ਮਾਣ ਹੈ, ਸਾਡੀ ਖੇਡ ਕਬੱਡੀ ਦੀ ਸ਼ਾਨ ਹੈ। ਅਮਰਤ ਨੇ ਫੇਰ ਕਮਾਲ ਕਰ ਦਿੱਤੀ ਹੈ।
ਸਰਵਣ ਸਿੰਘ ਜੀ ਹੁਣੀ ਆਖਦੇ ਆ, ਸਰਵਣ ਸਿੰਘ ਹੁਣੀ, ਕਿ ਜੇਕਰ ਲਾਵੇ ਜੱਫਾ ਛੋਟਾ ਚੱਕੀ ਤਾਂ 1000 ਰੁਪਏ ਦੇ ਮਾਨ ਸਨਮਾਨ ਹੋਣਗੇ। ਛੋਟਾ ਚੱਕੀ ਜੱਫਾ ਆਵੇ ਤੇ 1000 ਹਰਪਿੰਦਰ USA ਵਾਲੇ ਵੱਲੋਂ ਮਾਨ ਹੋਣਗੇ। ਲਓ ਸਾਹਮਣੇ ਪਾਸੇ ਚਾਰ ਜਾਫੀ ਹੈ। ਅਮਰਤ ਔਲਖਾਂ ਵਾਲੇ ਨੇ ਤਾਂ ਕਹਿੰਦੇ ਜੱਫੇ ਲਾ ਲਾ ਕੇ ਐ ਕਹਿੰਦੇ।
ਸਰਵਣਾ ਕੱਢ 1000 ਅਮਰਤ ਵਾਸਤੇ। ਪਹਿਲੇ ਬਾਈ ਜਸ਼ਨ ਭਲਵਾਨ ਦੀਆਂ ਦੋ ਕਬੱਡੀਆਂ ਤੇ 1000 ਲੱਗਾ ਸੀ। ਆਖਰੀ ਕਬੱਡੀ ਹੈ 1000 ਵਾਲੀ। ਮਨਵੀ ਢਿੱਲੋਂ, ਗੁਰਵੀਰ ਢਿੱਲੋਂ ਤੇ ਗਗਨ ਅਮਰੀਕਾ 1000। ਸੋਢੀ ਬੰਨੋ ਯੱਗਾ ਯੂਰਪ ਤੇ ਮੰਨੂ ਯੂਰਪ ਵੱਲੋਂ 1000।
ਜਾਫੀਆਂ ਨੇ ਪੈਸੇ ਮੰਗਣੇ ਆ, ਤੁਸੀਂ ਨਾਲ ਨਾਲ ਦੇਈ ਜਾਇਓ। ਸੋ ਕਾਕਾ ਖਾਲਸਾ ਜੀ, ਉਧਰਲੇ ਪਾਸੇ ਰੰਧਾਵੇ ਅੱਗੇ ਚੱਲ ਜਾਓ ਜੀ।
ਲਓ ਸਾਹਮਣੇ ਤੇ 3500 ਪਹੁੰਚ ਗਿਆ ਜਸ਼ਨ ਦਾ ਬਾਈ, 3500 ਮਿਲ ਗਿਆ। ਆਹ ਲੋਪੋਕੇ ਵਾਲੇ ਦਾ ਇਸ ਵੇਲੇ ਅੰਮ੍ਰਿਤ ਕਬੱਡੀ ਪਾਉਂਦਾ ਹੋਇਆ ਇਧਰਲੀ ਸਾਈਡ।
ਇਹ ਉਹੀ ਹੈ, ਉਹੀ ਹੈ ਜਿਹਦੀ ਦੁਨੀਆ ਦੀਵਾਨੀ ਹੈ। ਇਹ ਦਰਸ਼ਨ ਸਿੰਘ ਦਾ ਪੁੱਤਰ ਆ, ਬਾਊ ਔਲਖਾਂ ਵਾਲੇ ਦਾ ਕਜ਼ਨ ਬ੍ਰਦਰ ਮੇਰੇ ਮਿੱਤਰੋ, ਅੰਮ੍ਰਿਤ ਔਲਖਾਂ ਵਾਲਾ, ਜਿਹਨੇ ਆਪਣੇ ਪਿਤਾ ਜੀ ਦੀ ਤਸਵੀਰ ਕਹਿੰਦੇ ਟਾਲੇ ਤੇ ਬਣਾਈ ਹੋਈ ਹੈ। ਆਈ ਤੇ ਆਇਆ ਹੋਇਆ ਹੈ।
ਬਵੀ 100 ਰੁਪਏ ਦਾ ਇੱਕੋ ਹੀ।
ਦੀਆਂ ਬੜੇ ਮਾਣ ਕੀਤੇ ਵੀਰ ਨੇ। ਆਹ ਰੇਡ ਤੇ ਕਹਿੰਦੇ 1000, ਸਾਡਾ ਰਾਜਾ ਪੱਤਰੀ ਵਾਲਾ ਜੱਫਾ ਲਾਵੇ ਤਾਂ 1000 ਰੁਪਇਆ। ਗੁਰਪਿੰਦਰ USA, ਇਹ ਆ ਰਾਜਾ ਦਿਲ ਤੇ ਰਾਜ ਹੈ ਕਰਦਾ ਕਿ ਮਾੜੇ ਤੇ ਜ਼ੋਰ ਅਜਮਾਉਂਦਾ ਨਹੀਂ। ਇਹਨੇ ਕਹਿੰਦੇ ਕਹਾਉਂਦੇ ਦੀ ਧੌਣ ਮਰੋੜੀ ਹੈ। ਰਾਜੇ ਕੋਲ ਭੱਜਣਾ ਬਰੇਟੇ ਵਾਲਿਆ ਮਜ਼ਾਕ ਥੋੜ੍ਹੀ।
ਤੇ ਮਨੂ ਯੂਰਪ, ਇਹਨਾਂ ਭਰਾਵਾਂ ਵੱਲੋਂ ਸਾਰੇ ਰੈਫਰੀਆਂ ਨੂੰ ਹਜ਼ਾਰ ਹਜ਼ਾਰ ਤੇ ਸਾਰੇ ਬੁਲਾਰਿਆਂ ਨੂੰ ਹਜ਼ਾਰ ਹਜ਼ਾਰ। ਆਓ ਸਾਹਮਣੇ ਜਸ਼ਨ ਭਲਵਾਨ ਆਲਮਗੀਰੀ ਨੇ ਕਬੱਡੀ ਪਾ ਦਿੱਤੀ। GDA kabaddi club Toronto ਵਾਲੇ ਦਲਜੀਤ ਸੋਤਾ, ਬੰਤ ਨਿੱਝਰ, ਕਰਮੀ ਸੁਨਰ, ਝਿੱਦਰ ਬੁੱਟਰ, ਮੇਜਰ ਨੱਤ ਹੁਣੀ ਮੇਰੇ ਵੀਰੋ। ਐਨ ਗੱਲਾਂ ਮੁਖਤਿਆਰ ਸਿੰਘ ਬਿੱਲਾ ਰੰਧਾਵਾ, ਇਹ ਮਾਣ ਕਰਦੇ ਆ ਔਲਖਾਂ ਵਾਲੇ ਅਮਰਤ ਤੇ ਸਤਨਾਮ ਸਰਾਏ, ਦਿੱਤੀ ਸਰਾਏ ਹੁਣੀ। ਆ ਸਾਹਮਣੇ ਦੇਖਾਂਗੇ ਤੇ ਸਾਰੇ ਗੱਲ ਲੋਕੋ ਗੇੜਾ। ਫਰੀਦ ਦੀ ਕਬੱਡੀ ਪੈ ਗਈ ਹੈ, ਇਧਰਲੀ ਸਾਈਡ ਦੇਖਾਂਗੇ ਫਰੀਦ। ਆਓ ਸਾਹਮਣੇ ਇਸ ਵੇਲੇ ਸੱਜੇ ਖੱਬੇ ਉੱਤੇ ਥੱਲੇ ਹੁਸੈਨ ਗੁੱਜਰ ਨਾਲ ਫਰੀਦ ਦੀ ਟੱਕਰ ਆ। ਮੁੰਡਿਆਂ ਦੇ ਨੇੜੇ ਜਾ ਕੇ ਲਾਓ ਸਿਰਾ, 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 ਸਿਰਾ। ਅੱਜ ਮਾੜੀ ਬਣੋ, ਅੱਜ ਸਿਰਾ। ਵਾਲੀ ਕਬੱਡੀ ਆ ਬਈ।
1000 ਰੁਪਇਆ ਸਾਡੇ ਹਰਪਿੰਦਰ USA ਵਾਲੇ ਵੱਲੋਂ। ਆ 2500 ਦੀ ਰੇਡ ਆ, ਅੰਮ੍ਰਿਤ ਹੈ ਲੋਪੋਕੇ ਵਾਲਾ ਕਾਰੇ ਜਿਸ ਪਊਗੀ, ਪਊਗੀ, ਪਊਗੀ ਜਸ਼ਨਾ।
1000 ਮਾਨਵੀ ਢਿੱਲੋਂ, ਗੁਰਵੀਰ ਢਿੱਲੋਂ ਤੇ ਗਗਨ ਅਮਰੀਕਾ ਵੱਲੋਂ 1000 ਲੱਗਿਆ ਹੋਇਆ।
ਅੱਗ ਦੇ ਅੰਗਿਆਰ ਸ਼ੇਰਾ ਕਦੇ ਫੂਕਾਂ ਨਾ ਠਰਦਾ। ਐ ਧੰਨ ਧੰਨ ਹੋ ਗਈ ਰੇਸ਼ਮ ਸਿੰਘ ਜੀ, ਧੰਨ ਧੰਨ ਹੋ ਗਈ। ਜਿਉਂਦੇ ਵਸਦੇ ਰਹੋ ਸਾਰੇ ਦਰਸ਼ਕ ਵੀਰੋ। ਵੇਖੋ ਇਕੱਠ ਵੀ ਸ਼ੇਰਾ ਬੱਲੇ ਦਾ। 25,000 ਰੁਪਇਆ ਬਾਊ ਔਲਖਾਂ ਵਾਲੇ ਕੋਚ ਸਾਹਿਬ ਵੱਲੋਂ ਹੋਵੇਗਾ। ਸੈਕਿੰਡ ਇਨਾਮ ਮਹਾਂਪੁਰਖਾਂ ਵੱਲੋਂ ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਸਮੂਹ ਮੇਰੇ ਵੀਰੋ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਵੱਲੋਂ ਸੈਕਿੰਡ ਇਨਾਮ ਸੀ।
ਤੇ ਬਾਊ ਔਲਖ ਵੱਲੋਂ 25,000 ਰੁਪਇਆ ਉਹਦੇ ਵਿੱਚ ਵੀ ਸੀ। ਸੈਕਿੰਡ ਜਿਹੜਾ ਹੋਈ। ਤੇ ਦੂਸਰੇ ਪਾਸੇ ਬਾਬਾ ਨੰਦਾ ਜੀ ਕਬੱਡੀ ਕਲੱਬ ਪਲੱਸ ਬਾਬਾ ਭਾਈ ਮੰਝ ਸਾਹਿਬ ਕਬੱਡੀ ਕਲੱਬ ਔਲਖਾਂ, ਉਹਦੇ ਨੰਬਰ ਸੀ 33.5। ਔਲਖਾਂ ਦੀ ਟੀਮ ਇਸ ਮੁਕਾਬਲੇ ਵਿੱਚ ਜੇਤੂ ਹੈ। ਅੱਜ ਦੇ ਜਿਹੜੇ ਬੈਸਟ, ਪਹਿਲਾ ਇਨਾਮ ਜਿਹੜਾ ਹੈ ਉਹ ਜਿੱਤ ਲਿਆ ਆਏ ਸਾਡਾ ਮੰਨੂ ਸੋਢੀ ਦਾ ਵੀਰ ਹੈ, ਮੰਨੂ ਯੂਰਪ ਤੋਂ, ਉਹਨੇ ਬੈਸਟਾਂ ਨੂੰ 31-31 ਹਜ਼ਾਰ ਰੁਪਇਆ ਦੇਣਾ ਸੀ। ਬੈਸਟ ਰੇਡਰ ਜਿਹੜਾ ਹੈ, ਮੁੰਡਾ ਕਹਿੰਦੇ ਭਲਵਾਨਾਂ ਦੇ ਪਰਿਵਾਰ ਚੋਂ ਬੜਾ ਵਧੀਆ ਖਿਡਾਰੀ ਹੈ, ਨਿਮਰਤਾ ਵੀ ਬਹੁਤ ਉਹਦੇ ਵਿੱਚ। ਉਹ ਹੈ ਜਸ਼ਨ ਆਲਮਗੀਰੀਆ, ਜਿਹਨੇ 14 ਰੇਡਾਂ ਪਾ ਕੇ 13 ਨੰਬਰ ਹਾਸਲ ਕਰਕੇ, ਆਲਮਗੀਰ ਵਾਲਾ ਕਹਿੰਦੇ 14 ਰੇਡਾਂ ਪਾ ਕੇ 13 ਨੰਬਰ ਲੈ ਕੇ ਬੈਸਟ ਰੇਡਰ ਬਣਿਆ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਜਿਹੜੇ ਪਹਿਲਾਂ ਆਪਾਂ ਦੱਸਾਂਗੇ ਅਨਮੋਲ ਮੁੱਲ, 12 ਟੱਚ ਲੈ ਕੇ ਤੇ ਪੰਜ ਸਟਾਪ ਕੀਤੇ ਆ। ਇੱਕ ਵਾਰੀ ਉਹਦੇ ਵਾਸਤੇ ਤਾੜੀਆਂ ਮਾਰ ਦਿਓ ਜੀ। ਪਰ ਅਮਰਪਾਲ ਖਾਨ ਵਾਲਾ, ਮੈਂ ਆਖਿਆ ਨਾ, ਜਦੋਂ ਇਲਾਕੇ ਦੀ ਗੱਲ ਹੋਵੇ ਫਿਰ ਨਹੀਂ ਵਰਤਾਉਂਦੇ ਖੈਰ ਬੱਲਿਆ, ਜਿਹਨੇ ਕਹਿੰਦੇ 12 ਟੱਚ ਲੈ ਕੇ ਛੇ ਜੱਫੇ ਲਾਏ ਆ। ਅੱਜ ਦਾ ਬੈਸਟ ਸਟਾਪਰ ਹੈ ਅਮਰਪਾਲ ਖਾਂ ਵਾਲਾ ਤੇ ਟੀਮ ਦੀ ਸਹਿਮਤੀ ਦੇ ਨਾਲ ਹਸੈਨ ਗੁੱਜਰ ਫਤਿਹਗੜ੍ਹ ਚੂੜੀਆਂ ਠੱਠੇ ਪਿੰਡ ਵਾਲਾ ਬੈਸਟ ਸਟਾਪਰ ਹੈ। ਪਰ ਉਹਦਾ ਇੱਕ ਜੱਫਾ ਘੱਟ ਹੈ, ਉਹਦੇ ਪੰਜ ਜੱਫੇ ਲੱਗੇ ਹੈ, ਅਮਰਤ ਦੇ ਛੇ ਜੱਫੇ ਲੱਗੇ ਹੈ। ਅਮਰਤ ਕਹਿੰਦਾ ਕਿ ਮੇਰੇ ਨਾਲ ਜਿਹੜਾ ਹੈ ਉਹ ਹਸੈਨ ਗੁੱਜਰ ਵੀ ਬੈਸਟ ਸਟਾਪਰ ਹੈ। ਨਹੀਂ ਮਿਲਿਆ, ਮੇਰਾ ਗਿਆ ਸੋ। ਸਰਵਣ ਆ, ਹਰਮਨ ਨੂੰ ਆ ਕੇ ਮਿਲੀ। ਹਾਂ ਭਾਜੀ, ਸੈਕਿੰਡ ਨੰਬਰ ਤੇ ਰਹੀ ਟੀਮ। ਪਲੇਅਰ ਇੱਥੇ ਬੈਠ ਜਾਣ ਕੱਪ ਦੇ ਲਾਗੇ ਤੇ ਪਤਵੰਤੇ ਸੱਜਣ ਪਿਛਲੇ ਪਾਸੇ ਆਣ ਕੇ ਖੜ੍ਹ ਜਾਣ। ਅੱਜ ਦੇ ਇਸ ਖੇਡ ਮੇਲੇ ਦੀ ਜਿਹੜੀ ਸੈਕਿੰਡ ਰਹੀ ਟੀਮ ਆ, ਅੱਠ ਕਲੱਬਾਂ ਖੇਡੀਆਂ ਮੇਰੇ ਮਿੱਤਰੋ, ਅੱਠਾਂ। ਸ਼ਹੀਦ ਭਾਈ ਜਗਰਾਜ ਸਿੰਘ ਕਬੱਡੀ ਕਲੱਬ ਚੀਮਾ ਖੁੱਡੀ ਜੋ ਟੀਮ ਦੇ ਪਲੇਅਰ ਤੇ ਕੋਚ ਸਾਹਿਬਾਨ ਪ੍ਰਾਈਜ਼ ਪ੍ਰਾਪਤ ਕਰ ਰਹੇ ਹੈ। ਸਾਡੇ ਵੀਰ ਨੇ ਖਿਡਾਰੀ ਕਾਕਾ ਕਲਚਾ ਤੇ ਨਾਲ ਅਰਜੁਨ ਚੀਮਾ ਤੇ ਨਾਲ ਸ਼ਸ਼ੀ ਭੈਣੀ ਮੀਆਂ ਖਾਂ, ਇਹ ਪ੍ਰਾਈਜ਼ ਪ੍ਰਾਪਤ ਕਰ ਰਹੇ ਆ ਸਨਮਾਨ। ਹੁਣ ਆਵੇ ਫਸਟ ਲਈ ਟੀਮ। ਕੋਈ ਓਦਾਂ ਲਿਆ ਖਰਚਾ ਪਾਣੀ, ਪਰ ਬੜੇ ਹਿਸਾਬ ਦੇ ਨਾਲ ਵੀਰ ਨੇ ਖਰਚਾ ਪਾਣੀ ਲਿਆ ਹੈ। ਸੋ ਭਿੰਦੇ ਟੈਂਟ ਹਾਊਸ ਦਾ ਧੰਨਵਾਦ, ਉਹਦੇ ਉੱਤੇ ਕਿਰਪਾ ਜੀ, ਉਹਨੇ ਆਉਂਦੇ ਸਾਲ ਫ੍ਰੀ ਸੇਵਾ ਕਰ ਦੇਣੀ ਹੈ। ਭਿੰਦਾ ਫਿਰ ਭਿੰਦਾ ਹੀ ਹੈ। ਭਿੰਦੇ ਟੈਂਟ ਹਾਊਸ ਦਾ ਮੈਂ ਧੰਨਵਾਦ ਕਰਦਾ ਹਾਂ। ਭਿੰਦਾ ਨਹੀਂ ਸੌਂਦਾ ਰਾਤ ਨੂੰ। ਇਧਰ ਜਿਹੜੇ ਬੈਸਟ ਪਲੇਅਰ ਨੇ, ਅਮਰਪਾਲ ਖਾਂ ਵਾਲਾ ਤੇ ਨਾਲ ਹਸੈਨ ਗੁੱਜਰ ਫਤਿਹਗੜ੍ਹ ਚੂੜੀਆਂ ਠੱਠੇ ਵਾਲਾ ਬੈਸਟ ਸਟਾਪਰ ਨੇ। ਇਹ ਸਾਂਝ ਬੈਸਟ ਰੇਡਰ ਬਣਿਆ ਹੈ। ਬਹੁਤ ਵਧੀਆ ਮੱਲ ਹੈ। ਨਿਮਰਤਾ ਵੀ ਦੇਖੋ, ਇਹ ਨਿਮਰਤਾ ਹੀ, ਸਹਿਣਸ਼ੀਲਤਾ ਹੀ ਬੰਦੇ ਨੂੰ ਉੱਪਰ ਰੱਖਦੀ।